ਲੋਕਾਂ ਦੇ ਔਰ ਕਾਫੀ ਕੰਪਲੀਟ ਸੀ ਜਿਸ ਨੂੰ ਲੈ ਕੇ ਅੱਜ ਕਿੰਨੀ ਅਹ, ਗਿਣਤੀ ਵਿੱਚ ਜਿਹੜੇ ਮੋਬਾਈਲ?
ਅੱਜ ਟੋਟਲ ਇੱਕ ਸੌ ਤੀਹ ਮੋਬਾਈਲ ਜੋ ਲੋਸਟ ਹੋਏ ਸੀ ਲੋਸਟ ਹੋਏ ਸੀ ਜਾਂ ਚੋਰੀ ਹੋਏ ਸੀ ਅ, ਵੱਖੋ ਵੱਖਰੇ ਥਾਵਾਂ ਤੋਂ ਫਰੀਦਕੋਟ ਜ਼ਿਲ੍ਹੇ ਦੇ, ਉਹ ਇਸ ਤਰ੍ਹਾਂ ਕੇ ਇਸ ਤਰ੍ਹਾਂ ਦੇ ਮੋਬਾਈਲਸ ਇੱਕ ਸੌ ਤੀਹ ਅ, ਸਾਡੀ ਟੀਮ ਵੱਲੋਂ ਟਰੇਸ ਕੀਤੇ ਗਏ ਹੈ ਤੇ ਸਾਡੀ ਟੀਮ ਦੇ ਵਿੱਚ ਇਹ ਅ, ਸਾਂਝਾ ਕੰਮ ਹੋਇਆ ਹੈ। ਸਾਡੇ ਸਾਂਝ ਦੇ ਮੁਲਾਜ਼ਮ, ਸਾਡੀ ਸਾਈਬਰ ਕ੍ਰਾਈਮ ਦੀ ਟੀਮ, ਸਾਡੀ ਟੈਕਨੀਕਲ ਸੈੱਲ ਤੇ ਪੁਲਿਸ ਸਟੇਸ਼ਨ ਦੀ ਪੁਲਿਸ, ਇਹਨਾਂ ਚਾਰਾਂ ਨੇ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰਕੇ ਇਹ ਮੋਬਾਈਲ ਫੋਨਸ ਰਿਕਵਰ ਕੀਤੇ ਨੇ ਤੇ ਅੱਜ ਇਹ ਇੱਕ ਸੌ ਤੀਹ ਅ, ਜਣਿਆਂ ਨੂੰ ਅਸੀਂ ਅ, ਵਾਪਸ ਕਰ ਰਹੇ, ਉਹਨਾਂ ਦੇ ਮੋਬਾਈਲ ਫੋਨ, ਉਹਨਾਂ ਦੀ ਅਮਾਨਤ ਉਹਨਾਂ ਕੋਲ ਪਹੁੰਚ ਰਹੀ ਹੈ। ਸੋ ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਨਵੇਂ ਸਾਲ ਦੀ ਇੱਕ ਬਹੁ- ਬਹੁਤ ਵਧੀਆ ਸ਼ੁਰੂਆਤ ਇੱਥੇ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ।
ਮੈਡਮ, ਕਿਸ ਟੈਕਨੀਕ ਨਾਲ ਇਹ ਜਿਹੜੇ ਸਾਰੇ ਰਿਕਵਰ ਕੀਤੇ ਜਾਂਦੇ ਨੇ?
ਇਹਦੇ ਵਿੱਚ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਵੱਲੋਂ ਟੈਕਨੀਕਲ ਸਰਵੇਲੈਂਸ ਲਗਾਈ ਜਾਂਦੀ ਹੈ, ਆਈਐਮਈਆਈ ਸਰਚ ਵਗੈਰਾ ਵੀ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ 'ਚ ਫੀਲਡ ਵਰਕ ਦਾ ਵੀ ਪਾਰਟ ਹੁੰਦਾ ਹੈ। ਜਦੋਂ ਉੱਥੇ ਉਹਦੀ ਲੋਕੇਸ਼ਨ ਟਰੇਸ ਹੋ ਜਾਂਦੀ ਹੋ ਜਾਂਦੀ ਹੈ, ਉਦੋਂ ਸਾਡੀ ਥਾਣੇ ਦੀਆਂ ਟੀਮਾਂ ਜਾ ਕੇ ਉਹ ਰਿਕਵਰ ਕਰਕੇ ਲਿਆਂਦੀ।
ਮੈਡਮ, ਕਈ ਵਾਰੀ ਹੁੰਦਾ ਕਿ ਮੋਬਾਈਲ ਚੋਰੀ ਹੁੰਦੇ ਨੇ, ਔਰ ਜਿਸ ਤੋਂ ਇਹ ਬਰਾਮਦ ਹੁੰਦਾ, ਫਿਰ ਉਹਨਾਂ ਖਿਲਾਫ ਵੀ ਕੋਈ ਕਾਰਵਾਈ ਪੁਲਿਸ ਵੱਲੋਂ?
ਉਹਨਾਂ ਖਿਲਾਫ ਜੋ ਢੁਕਵੀਂ ਕਾਰਵਾਈ ਹੈ, ਉਹ ਕੀਤੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਅ, ਕੇਵਲ ਫਰੀਦਕੋਟ ਜ਼ਿਲ੍ਹੇ ਦੇ ਰਹਿਵਾਸੀ ਨਹੀਂ ਹੈਗੇ ਜਿਹੜੇ ਅੱਜ ਆਏ ਹੋਏ ਹੈ। ਉਹ ਕਈ ਅ, ਜਿਹੜੇ ਐਡਜੋਇਨਿੰਗ ਡਿਸਟ੍ਰਿਕਟਸ ਹੈਗੇ, ਜਿਵੇਂ ਫਿਰੋਜ਼ਪੁਰ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ, ਉੱਥੋਂ ਦੇ ਵੀ ਰਹਿਵਾਸੀ ਇੱਥੇ ਆਏ ਹੋਏ ਹੈ, ਕਿਉਂਕਿ ਉਹਨਾਂ ਦੇ ਫੋਨ ਇੱਥੇ ਗਵਾਚ ਗਏ ਸਨ। ਸੋ ਉਹਨਾਂ ਨੂੰ ਵੀ ਇਹ ਫੋਨ ਵਾਪਿਸ ਪਾ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਫੋਨ ਦੇ ਨਾਲ ਸਿਰਫ ਮਾਲੀ ਨੁਕਸਾਨ ਨਹੀਂ, ਉਹਦੇ 'ਚ ਉਹਨਾਂ ਦੀ ਯਾਦਾਂ ਵੀ ਅ, ਜੁੜੀਆਂ ਹੋਈਆਂ, ਉਹਨਾਂ ਦੀ ਫੋਟੋ, ਵੀਡੀਓ ਵੀਡੀਓ ਤੇ ਇੰਪੋਰਟੈਂਟ ਡੇਟਾ ਵੀ ਉਹਨਾਂ ਦਾ ਸਾਰਾ ਰਿਕਵਰ ਹੋ ਜਾਂਦਾ ਹੈ। ਸੋ ਇਸ ਕਰਕੇ ਉਹਨਾਂ ਦੀ ਖੁਸ਼ੀ ਦੇ ਨਾਲ ਅ, ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਅਸੀਂ ਵਧੀਆ ਕੰਮ ਆ ਰਹੇ ਹਾਂ।
ਮੈਮ, ਕਈ ਲੋਕ ਅਵੇਅਰ ਨਹੀਂ ਹੁੰਦੇ ਕਿ ਮੋਬਾਈਲ ਗੁੰਮ ਹੁੰਦਾ ਹੈ ਜਾਂ ਕਿੱਥੋਂ ਕੰਪਲੇਂਟ ਲਿਖਾਣੀ ਹੈ, ਕਿਸ ਤਰ੍ਹਾਂ, ਉਸ ਲਈ ਫਿਰ ਕਿਸ ਤਰ੍ਹਾਂ ਦੇ ਹੈਲਪਲਾਈਨ ਨੰਬਰ ਨੇ?
ਇਹ ਇਹਦੇ ਲਈ ਤੁਸੀਂ ਅ, ਤਿੰਨ ਤਰੀਕੇ ਅਪਣਾ ਸਕਦੇ ਹੋ। ਇੱਕ ਤਰੀਕਾ ਹੈ ਗਵਰਨਮੈਂਟ ਆਫ ਇੰਡੀਆ the portal ਹੈ, C E I R portal ਕਹਿੰਦੇ ਉਹਨੂੰ। ਇਸ ਪੋਰਟਲ ਦੇ ਉੱਤੇ ਤੁਸੀਂ ਆਪਣੀ ਮੋਬਾਈਲ ਗਵਾਚਣ ਦੀ ਕੰਪਲੇਂਟ ਦਰਜ ਕਰਾ ਸਕਦੇ ਹੋ। ਸੈਕੰਡ ਤਰੀਕਾ ਹੈ ਜਿਹੜਾ ਸਾਡੀ ਪੰਜਾਬ ਪੁਲਿਸ ਦੀ ਸਾਂਝ ਪੋਰਟਲ ਹੈਗਾ, S double A N J H ਸਾਂਝ ਪੋਰਟਲ, ਉਹਦੇ ਤੇ ਵੀ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤੇ ਤੀਜਾ ਤਰੀਕਾ ਇਹ ਹੈ ਕਿ ਸਿੱਧਾ ਤੁਸੀਂ ਆਪਣੇ ਥਾਣੇ ਦੇ ਵਿੱਚ ਆ ਕੇ ਵੀ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ।
ਮੈਡਮ, ਮੰਨ ਲਓ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਹੈ, ਉਹ ਕਿਸੇ ਕ੍ਰਿਮੀਨਲ ਦੇ ਹੱਥ ਆਉਂਦਾ ਹੈ ਜਾਂ ਕੋਈ ਗਲਤ ਐਕਟੀਵਿਟੀ ਕਰਦਾ ਹੈ, ਤਾਂ ਉਸ ਨੂੰ ਫਿਰ ਕਿਸ ਤਰ੍ਹਾਂ ਅਸੀਂ ਟੈਕਲ ਕਰ?
ਹਾਂ, ਇਸੀ ਇਸੀ ਲਈ ਇਹ ਸਾਡੀ ਇਹ ਮੁਹਿੰਮ ਅ, ਚੱਲ ਰਹੀ ਹੈ। ਇਹ ਵੱਖੋ ਵੱਖਰੇ ਪੋਰਟਲਸ ਜਾਰੀ ਕੀਤੇ ਹੈ ਕਿ ਇਹ ਜਲਦ ਤੋਂ ਜਲਦ ਰਿਕਵਰ ਹੋ ਜਾਣ। ਅੱਜ ਤੁਸੀਂ ਦੇਖਿਆ ਹੋਣਾ ਕਿ ਕਈਆਂ ਦੇ ਮੋਬਾਈਲ ਤਿੰਨ ਮਹੀਨਿਆਂ ਦੇ ਪੀਰੀਅਡ ਦੇ ਅੰਦਰ ਅੰਦਰ ਹੀ ਅਸੀਂ ਰਿਕਵਰ ਕਰ ਲਏ। ਸੋ ਇਹ ਪ੍ਰੀਵੈਂਸ਼ਨ ਐਕਟੀਵਿਟੀ ਵੀ ਹੈ।
ਉਹਨੇ ਇੱਕ ਸੌ ਤੀਹ ਮੋਬਾਈਲ ਵਾਪਸ ਕੀਤੇ ਨੇ, ਇਹਦੇ ਕੰਪਲੇਂਟ ਵੀ ਥਾਣੇ ਆਈਆਂ ਹੋਣਗੀਆਂ, ਮੋਬਾਈਲ ਕਿਤੇ ਗੁੰਮ ਹੋ ਗਿਆ ਜਾਂ ਚੋਰੀ, ਇੱਕ ਸੌ ਦੋ ਸੀ ਆਰ ਪੀ 'ਚ ਕੋਈ ਮੁਕੱਦਮਾ ਨਹੀਂ ਦਰਜ ਹੁੰਦਾ ਜਿਹੜੇ ਫੋਨ ਆਈ ਵਾਪਸ ਕਰ ਦਿੱਤੇ ਜਾਂਦੇ, ਕੋਈ ਕਾਰਵਾਈ?
ਇਹਦੇ ਵਿੱਚ ਜੋ ਜੋ ਬਣਦੀ ਕਾਰਵਾਈ ਹੋਊਗੀ, ਉਹ ਹੁੰਦੀ ਹੈ। ਜੇ ਕੰਪਲੇਂਟ ਆਊਗੀ, ਉਹਦੇ ਤੇ ਕਾਰਵਾਈ ਹੋਊਗੀ।
ਮੈਡਮ, ਜਿਹੜੇ ਰਹਿ ਗਏ ਹੈਗੇ ਆ, ਜਿਨ੍ਹਾਂ ਨੂੰ ਮੋਬਾਈਲ ਨਹੀਂ ਹਜੇ ਤੱਕ ਮਿਲੇਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਉਹਨਾਂ ਦੇ ਵਾਸਤੇ ਵੀ ਅ, ਜਿੰਨੇ ਮੈਂ ਤੁਹਾਨੂੰ ਦੱਸਿਆ ਤਿੰਨ ਤਰੀਕੇ ਹੈਗੇ ਜਿਹਦੇ ਰਾਹੀਂ ਉਹਨਾਂ ਨੇ ਆਪਣੀ ਇਨਫੋਰਮੇਸ਼ਨ ਦਿੱਤੀ ਹੈ ਫੋਨ ਗਵਾਚਣ ਦੀ। ਸੋ ਉਹਦੇ ਤੇ ਵੀ ਕੰਟੀਨਿਊਸਲੀ ਸਾਡਾ ਟੈਕਨੀਕਲ ਸੈੱਲ ਤੇ ਸਾਈਬਰ ਕ੍ਰਾਈਮ ਸੈੱਲ ਕੰਮ ਕਰਦੇ ਆ। ਸਾਡੇ ਸਾਂਝ ਦੇ ਮੁਲਾਜ਼ਮ ਵੀ ਉਹਦੇ ਵਿੱਚ ਕੰਮ ਕਰਦੇ ਆ ਤੇ ਇਹ ਸਾਰੇ ਟੀਮ ਵਰਕ ਦੇ ਨਾਲ ਅਸੀਂ ਵੱਧ ਤੋਂ ਵੱਧ ਰਿਕਵਰੀ ਇਹਦੇ 'ਚ ਕਰਾਵਾਂਗੇ। ਹੁਣ ਛੇ ਕੁ ਮਹੀਨਾ ਪਹਿਲੇ ਵੀ ਫਰੀਦਕੋਟ ਪੁਲਿਸ ਨੇ ਕਈ ਮੋਬਾਈਲ ਰਿਕਵਰ ਕਰਕੇ ਉਹਨਾਂ ਦੇ ਬਣਦੇ ਮਾਲਕਾਂ ਨੂੰ ਵਾਪਸ ਕੀਤੇ ਸੀ।
ਇਹ ਜਿਹੜੀ ਰਿਕਵਰੀ ਹੋਈ ਹੈ, ਕਿੰਨ- ਕਿੰਨੇ ਸਮੇਂ ਦੇ ਵਿੱਚ ਵਿੱਚ ਹੋਈ ਹੈ ਜੀ, ਜਿਹੜੀ ਰਿਕਵਰੀ ਇੱਕ ਸੌ ਤੀਹ ਮੋਬਾਈਲ ਦੀ ਆਪਾਂ ਗੱਲ ਕਰਦੇ ਹਾਂ?
ਦੋ ਸੌ ਅੱਸੀ ਦੋ ਸੌ ਅੱਸੀ ਪਿਛਲੇ ਇਹ ਪਿਛਲੇ ਤਿੰਨ ਮਹੀਨਿਆਂ ਦੀ ਕਾਰਗੁਜ਼ਾਰੀ ਹੈਗੀ ਹੈ ਤੇ ਇਹ ਕਾਰਗੁਜ਼ਾਰੀ ਸਾਡੀ ਇਸ ਤਰੀਕੇ ਦੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ। Thank you.
Thank you, ਸ਼ੁਕਰੀਆ।
ਅੱਜ ਦਾ ਇਹ ਸਾਈਬਰ ਬ੍ਰਾਂਚ ਜਿਹੜਾ
ਕਰ ਲਈ।
ਮੈਡਮ ਪ੍ਰਤਿਗਿਆ ਜੈਨ ਨੇ ਬਹੁਤ ਸ਼ਲਾਘਾਯੋਗ ਕਦਮ, ਇਹਨੂੰ ਜਿੰਨਾ ਵੀ ਸਲਾਹਿਆ ਜਾਵੇ ਉਹ ਘੱਟ ਹੈ। ਮੈਡਮ ਦੇ ਪਹਿਲਾਂ ਵੀ ਮੈਂ ਬੜੇ ਇੱਥੋਂ ਦੀ ਸਾਰੀ ਮੈਨੇਜਮੈਂਟ, ਸਾਡੇ ਐਸਪੀ ਸਾਹਿਬ ਬੈਠੇ ਆ, ਸਾਡੇ ਡੀਐਸਪੀ ਸਾਹਿਬ ਬੈਠੇ, ਸਾਰੇ ਸਾਡੇ ਸ- ਜਿਹੜੇ ਮੈਨੇਜਮੈਂਟ ਦੇ ਅੱਜ ਸਾਡਾ ਫਰੀਦਕੋਟ ਦੇ ਬੈਠੇ ਆ। ਪਰ ਇਹ ਜਿਹੜਾ ਕਦਮ ਅੱਜ ਜਿਹੜਾ ਹੋਇਆ ਹੈ, ਇਹ ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚ ਬਹੁਤ ਵੱਡਾ ਸੰਦੇਸ਼ ਤੇ ਪੁਲਿਸ ਦਾ ਜਿਹੜਾ ਹੈਗਾ ਮਨੋਬਲ ਤੇ ਇਹਨਾਂ ਲੋਕਾਂ ਦਾ ਮਨੋਬਲ, ਜਿਹੜਾ ਤਾਲਮੇਲ ਬਣਿਆ, ਬਹੁਤ ਵੱਡਾ ਤਾਲਮੇਲ ਬਣਿਆ। ਇਹ ਮੇਰੇ ਪਿੰਡੋਂ ਮੇਰੀ ਮਾਂ ਹੋਣੀ ਹੈ। ਇਹਦਾ ਮੋਬਾਈਲ ਉਸ ਟਾਈਮ ਤੇ ਫੜਿਆ ਗਿਆ ਜਦੋਂ ਉਹਦੀ ਨੌਜਵਾਨ ਬੱਚੀ ਦੀ ਮੌਤ ਹੋ ਗਈ। ਡਾਕਟਰ ਕੋਲੇ ਪੰਜ ਹਜ਼ਾਰ ਰੁਪਇਆ ਲੈ ਕੇ ਜਾ ਰਹੀ ਸੀ, ਉਸ ਟਾਈਮ ਖਿੱਚਾ ਧੂਹੀ ਹੋਈ ਤੇ ਇੱਕ ਬਹੁਤ ਵੱਡਾ ਇਹ ਬੜੀ ਦੁਖਦਾਈ ਗੱਲ ਹੈ ਜੀ। ਪਰ ਅੱਜ ਇਸ ਬੱਚੀ ਨੂੰ ਅਹਿਸਾਸ ਹੋਇਆ ਕਿ ਸਾਡੇ ਫਰੀਦਕੋਟ ਦਾ ਜਿਹੜਾ ਇਨਸਾਫ ਮਿਲਿਆ ਇਹਨਾਂ ਨੂੰ। ਤੇ ਮੈਡਮ ਪ੍ਰਤੀਗਿਆ ਜੈਨ ਜੀ, ਤੁਹਾਡੇ ਦਾ ਪਹਿਲਾਂ ਹੀ ਬਹੁਤ ਸ਼ਲਾਘਾਯੋਗ ਕੰਮ ਹੈ। ਤੁਸੀਂ ਅਹ ਫਰੀਦਕੋਟ ਦੇ ਲੋਕਾਂ ਦੇ ਦਿਲ ਦੇ ਵਿੱਚ ਵਸੇ ਹੋਏ ਹੋ। ਸਾਰੀ ਤੁਹਾਡੀ ਮੈਨੇਜਮੈਂਟ ਦਾ ਮੈਂ ਧੰਨਵਾਦ ਕਰਦਾ। ਤੇ ਅੱਜ ਉਹਨਾਂ ਗਰੀਬਾਂ ਦੇ ਵਿੱਚ ਇਹ ਤੁਹਾਡਾ ਚੰਗਾ ਸੰਦੇਸ਼ ਜਾਊਗਾ, ਕਿਤੇ ਨਾ ਕਿਤੇ ਯਾਦ ਕਰਨਗੇ। ਜਿਵੇਂ ਬੀਬੀ ਕਹਿੰਦੀ ਸੀ, ਪ੍ਰਤੀਗਿਆ ਜੈਨ ਬੀਬੀ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਬੀਬੀ ਜੀ, ਤੁਹਾਡੇ ਕੰਮ ਬਹੁਤ ਸੋਹਣੇ ਲੱਗਦੇ ਆ। ਤੁਹਾਡਾ ਜਿਹੜਾ ਸੰਦੇਸ਼ ਹੈ, ਜਿਵੇਂ ਪਿੰਡਾਂ 'ਚ ਆਪਣੀਆਂ ਡਿਊਟੀਆਂ ਲਾਈਆਂ। ਇੱਕ ਮੈਂ ਹੋਰ ਬੀਬੀ ਜੀ ਗੱਲ ਕਹੂੰਗਾ, ਜਿਹੜੇ ਅੱਜ ਦੀ ਧੁੰਦ ਦੇ ਵਿੱਚ ਜਿਹੜੇ ਵਹੀਕਲ ਚੱਲਦੇ ਆ, ਜਿਹੜੇ ਨਿੱਕੇ ਰਕਸ਼ਿਆਂ ਵਾਲੇ, ਠੇਲੇ ਨਿੱਕੇ ਨਿੱਕੇ, ਉਹਨਾਂ ਦੇ ਉੱਤੇ ਸਟਿੱਕਰ ਨਹੀਂ ਲੱਗੇ ਹੁੰਦੇ, ਉਹ 'ਚ ਅਚਾਨਕ ਕਿਤੇ ਮੂਹਰੇ ਆ ਜਾਂਦੇ ਆ। ਇਹ ਥੋੜ੍ਹਾ ਜਿਹਾ ਸਾਡਾ ਟ੍ਰੈਫਿਕ ਇੰਚਾਰਜ ਵੀ ਬਹੁਤ ਵਧੀਆ ਹੈ, ਬੜੀ ਵਧੀਆ ਫੋਲੋ ਕਰਦੇ ਆ, ਨਹੀਂ ਐਸੀ ਦੁਰਘਟਨਾ ਹੁੰਦੀ, ਪਾਸੇ ਪਾਸੇ ਬਹੁਤ ਹੁੰਦੀਆਂ। ਤੇ ਇਹੋ ਜਿਹਾ ਸੰਦੇਸ਼ ਵੀ ਇੱਕ ਦਿਓ ਸਾਰਿਆਂ ਨੂੰ। ਮੈਂ ਇਹਨਾਂ ਬੀਬੀਆਂ ਸਾਡੀਆਂ ਬੱਚਿਆਂ ਨੂੰ ਵੀ ਕਹੂੰਗਾ ਵੀ ਤੁਹਾਡੇ ਜਿਹੜੇ ਵਹੀਕਲ ਹੈ, ਉਹਨਾਂ ਦੇ ਸਟਿੱਕਰ ਲੱਗਣੇ ਬਹੁਤ ਜ਼ਰੂਰੀ ਹੈ। ਇਹ ਵੀ ਕਿਤੇ ਨਾ ਕਿਤੇ ਸਾਡੇ ਨਾਲ ਜਾਨਲੇਵਾ ਸਿਫਤ ਹੋ ਜਾਂਦੇ ਆ, ਅਹ ਕਿਤੇ ਮਾੜੇ ਪਸ਼ੂ ਵੀ ਅੱਗੇ ਆ ਜਾਂਦੇ ਆ। ਅੱਜ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਹੈ, ਇਹ ਪੂਰੇ ਸਾਡੇ, ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਚੰਗਾ ਸੰਦੇਸ਼ ਜਾਊਗਾ। ਅੱਜ ਸਾਡੇ ਬਹੁਤ ਸਤਿਕਾਰਯੋਗ ਪੱਤਰਕਾਰ ਵੀਰ ਬੜੇ ਇਮਾਨਦਾਰੀ ਨਾਲ ਇਹ ਵੀ ਕੰਮ ਕਰਦੇ ਆ, ਜ਼ਮੀਨ ਦੀ ਜਿਹੜੀ ਗੱਲ ਹੈ ਲੋਕਾਂ ਦੀ ਹਕੀਕਤ ਅੱਗੇ ਲੈ ਕੇ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਐਡਾ ਇਕੱਠ ਕਰਕੇ ਇੰਨੇ ਸਾਰੇ, ਲਗਭਗ ਹੁਣ ਜਿਹੜੀ ਸੰਖਿਆ ਹੈ ਡੇਢ ਤੋਂ ਦੋ ਸੌ ਦੇ ਵਿੱਚ ਹੈ, ਰਿਕਵਰ ਕਰਾ ਕੇ ਦੇ ਦਿੱਤੀ ਗਈ ਹੈ। ਮੇਰਾ ਵੀ ਇਹਨਾਂ ਦੇ ਵਿੱਚ ਮੋਬਾਈਲ ਸੀ ਤੇ ਮੈਨੂੰ ਅੱਜ ਸੌਂਪ ਦਿੱਤਾ ਗਿਆ ਬੜੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ। ਤਾਂ ਇੱਕ ਮੈਡਮ ਜੀ ਨੇ ਜਿਹੜਾ ਸਾਡਾ ਸਾਦਿਕ ਵਿਖੇ ਇੱਕ ਘਟਨਾ ਹੋਈ ਸੀਗੀ, ਜਿਹੜਾ ਕਿ ਇੱਕ ਕਲਰਕ ਕਿੰਨੇ ਪੈਸੇ ਦਾ ਗਬਨ ਕਰਕੇ ਭੱਜ ਗਿਆ ਸੀ ਤੇ ਮੈਡਮ ਜੀ ਨੇ ਬਹੁਤ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਉਹਨੂੰ ਆਊਟ ਸਟੇਟ ਤੋਂ ਜਾ ਕੇ ਫੜ ਲਿਆ ਸੀ। ਤਾਂ ਇਹ ਵੀ ਇੱਕ ਸਲਾਹੁਣਯੋਗ ਕੰਮ ਹੈ। ਉਸ ਤੋਂ ਬਾਅਦ ਇੱਕ ਸੁੱਖਣ ਵਾਲੇ ਵਾਲੀ ਘਟਨਾ ਹੋਈ ਸੀ, ਤਾਂ ਘਟਨਾ ਤਾਂ ਚਲੋ ਬਹੁਤ ਮਾੜੀ ਹੋਈ ਸੀ, ਪਰ ਉਸ ਨੂੰ ਹੱਲ ਜਿਹੜੇ ਢੰਗ ਨਾਲ ਕੀਤਾ ਗਿਆ ਮੈਡਮ ਜੀਆਂ ਦੁਆਰਾ, ਬਹੁਤ ਹੀ ਸਲਾਹੁਣਯੋਗ ਹੈ। ਮੈਨੂੰ ਮਾਣ ਹੈ ਮੈਡਮ ਜੀ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।